ਓਏ, ਆ ਕਿੱਥੋਂ ਨਿਕਲੇ ਅੱਜ?
ਪਤਾ ਨਹੀਂ। ਆਹ ਤੇ ਵਾਈਟ ਵੀ ਆ, ਆ ਵੀ ਆ ਤੇ ਆ ਵੀ ਆ।
ਹਾਂ, ਖਾਣੇ ਕੋ ਹੈ ਬੀਬੀ ਜੀ ਕਿਆ?
ਅੱਜ ਬਣਾਣੇ ਆ ਛੋਲੇ ਭਟੂਰੇ। ਛੋਲੇ ਭਿੱਜਣੇ ਪਾਏ ਆ ਤੇ ਇੱਧਰ ਆਟਾ ਗੁੰਨ ਕੇ ਰੱਖਿਆ ਆ, ਕਾਫੀ ਹੋ ਗਿਆ ਆ, ਮੈਨੂੰ ਲੱਗਦਾ ਫੁੱਲ ਗਿਆ ਆ। ਮੈਨੂੰ ਲੱਗਦਾ ਪੰਜ ਤਰੀਕ ਦਾ ਆ ਨਾ ਗੁਰਪੁਰਬ, ਅਗਲੇ ਸ਼ਨੀਵਾਰ ਆ ਕੀਰਤਨ ਦਰਬਾਰ। ਅੱਜ ਬਣਾਉਂਗੇ ਚਾਹ ਪੱਤੀ ਵਾਲੇ। ਤੇ ਇੱਧਰ ਰੂਬਲ ਕਰਦੀ ਪਈ ਆ ਤੜਕੇ ਦੀ ਤਿਆਰੀ। ਠੀਕ ਆ ਭੈਣ ਜੀ? ਮਾਸੀ ਕਰ
ਬਸ, ਮਜ਼ਾ ਚੁੱਪ ਕੀਤਾ ਹੈ ਭਰਾਵੋ ਓਏ।
ਕੀ ਬਣਾਉਣ ਲੱਗੀ ਆ? ਪਿਆਜ਼ ਖਾ ਲਿਆ। ਅੱਛਾ, ਮੈਂ ਕਿਹਾ ਛੋਲੇ ਭਟੂਰੇ, ਕਹਿੰਦੀ ਉਹ ਬਣਾਓ ਬਣਾਓ। ਵਾਹ ਵੀ ਵਾਹ। ਲਾ ਦੇ, ਮੈਂ ਖਵਾਵਾਂ ਖਵਾਵਾਂ ਤੈਨੂੰ, ਖਵਾਵਾਂ ਤੈਨੂੰ ਚਿਪਸ। ਸਕੂਲੇ ਪੰਜਾਹ ਰੁਪਏ ਖਰਚ ਕੇ ਆਈ ਆ। ਅੱਛਾ, ਉਧਰ ਤਾਂ ਛੱਡਤਾ ਦੇ ਕਿਉਂ।
ਛੱਡ ਹੀ ਦਿੱਤਾ ਆ ਕਿ ਉਹ
ਪੱਲੂ ਕਹਿੰਦੀ ਪਹਿਲਾਂ ਮੈਨੂੰ ਬਣਾ ਦਿਓ ਰੋਟੀ, ਆਪਾਂ ਖਾਣੀ ਆ ਲੇਟ।
ਵਾਹਿਗੁਰੂ ਬਾਬਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ।
ਬੜਾ ਵੱਡਾ ਬਣਾਤਾ ਤੁਸੀਂ ਤੇ ਪੱਲੂ, ਆ ਤਾਂ ਬਾਜ਼ਾਰ ਵਰਗਾ ਬਣ ਗਿਆ ਭਟੂਰਾ।
ਆਹੋ, ਵੱਡਾ।
बाजार जैसे चने और साथ में भटूरे।
ਹੋਰ
भटूरे देखो कैसे बनते हैं। सिरके वाला प्याज, क्या बात है।
ਅਸੀਂ ਲੈ ਕੇ ਆਏ ਆ ਬਾਜ਼ਾਰੋਂ ਗੁੜ ਤੇ ਬਣਾਈ ਆ ਗੁੜ ਦੀ ਮੰਮੀ ਨੇ ਚਾਹ।
ਅਸੀਂ ਆਹ ਮੰਗਾਈਆਂ ਜੀ ਅੱਜ Amazon ਤੋਂ, ਬਾਹਰ ਆ ਜਾਣੀਆਂ
ਦੇਖੋ ਜੀ, ਅਸੀਂ ਆਹ ਮੰਗਾਈਆਂ ਸੀ Amazon ਤੋਂ। ਇਹ ਇਦਾਂ ਨੱਪੋ ਤੇ ਇਦਾਂ ਆ ਜਾਂਦੇ ਆ।
ਤੇ ਬਾਹਰ ਆ ਜਾਂਦੀ ਆ ਤੇ ਬਰਫ਼ ਛੇਤੀ ਨਿਕਲ ਜਾਂਦੀ ਆ।
ਆਹ ਦੇਖ, ਇਹਦਾ ਮਤਲਬ ਆ ਕਿ ਇਹ ਜਿੰਨੀ ਮਰਜ਼ੀ ਬਰਫ਼ ਹੋਵੇ, ਇਹਦੇ ਬਾਹਰ ਨਹੀਂ ਜੰਮਦੀ ਬਰਫ਼।
ਬਾਹਰ ਬਰਫ਼ ਨਹੀਂ ਜੰਮਦੀ ਹੈਗੀ। ਹਾਂ, ਤੇ ਮੈਂ ਕਹਿੰਦਾ ਯਾਰ ਬਲੌਗ the and ਕਰ ਹੀ ਦਿਓ
ਬਾਏ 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 ਬਾਏ। ਸਾਰਾ ਦਿਨ ਮਾਰਦੀ ਰਹਿੰਦੀ ਮੰਮੀ ਮੈਨੂੰ, ਸਾਰਾ ਦਿਨ ਮਾਰਦੀ ਰਹਿੰਦੀ ਹੈ। ਜਾਓ ਮੈਂ।
ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਲਓ ਜੀ, ਇੱਧਰ ਟਾਈਮ ਪੌਣੇ ਬਾਰਾਂ ਹੋ ਗਿਆ। ਹਾਂਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਹੁਣ ਕੱਪੜੇ ਸੁੱਕਣੇ ਪਾਣਾ ਹੈ, ਪਹਿਲਾਂ ਤਾਂ ਦਿਖਾਈਏ ਬਲੂੰਗੜੇ ਉਹਦੇ।
ਕਿੱਥੇ ਆ? ਓਏ, ਆ ਕਿੱਥੋਂ ਨਿਕਲੇ ਅੱਜ?
ਪਤਾ ਨਹੀਂ ਕਿੱਥੋਂ ਬੈਠੇ ਆ।
ਇਹ ਤਾਂ ਦੇਖੇ ਨਹੀਂ ਸੀ ਆਪਾਂ, ਕਿੰਨੇ ਦਿਨ ਹੋ ਗਏ ਨਾ।
ਹੂੰ, ਉਹ ਲੁੱਟ ਗਿਆ ਥੱਲੇ ਨੂੰ।
ਉਹ ਭੱਜ ਗਿਆ ਇੱਕ, ਉਹ ਬੈਠਾ ਇੱਕ।
ਓਏ, ਇਹ ਦੇਖੀ ਸੰਗਤਾਂ ਇੱਧਰ ਬੈਠੀਆਂ ਹਾਂ।
ਇਹ ਇਹ ਘੱਟ ਡਰਦਾ, ਇਹ ਘੱਟ ਡਰਦਾ ਹੈ।
ਹੂੰ, ਇੱਧਰ ਫੁੱਲ ਦੇਖ ਕਿੰਨੇ ਸੋਹਣੇ ਨਿਕਲੇ ਹੋਏ ਆ। ਦੇਖ, ਸਾਰੇ ਤਰ੍ਹਾਂ ਦੇ ਨਿਕਲੇ ਆਏ ਆ। ਆਹ ਤੇ ਵਾਈਟ ਵੀ ਆ, ਆ ਵੀ ਆ ਤੇ ਆ ਵੀ ਆ।
ਹਾਂ
ਇੱਧਰ ਆ ਨਿਕਲੇ ਆ। ਅੱਛਾ, ਉਹ ਇੱਧਰ ਹੋਰ ਨਿਕਲੇ ਆ ਇੱਕ ਇੱਧਰ ਦੇ ਆ।
ਹਾਂ, ਔਰੇਂਜ ਟੈਨਸ਼ਨ ਨਾ ਦੇਣਾ।
ਚਲੋ ਜੀ, ਘਰ ਪਾ ਲਈਏ ਕੱਪੜੇ ਕੁਪੜੇ ਸੁੱਕਣੇ।
ਆ ਵਿੱਚ ਥੋੜਾ ਐਕਸਟਰਾ ਮਟੀਰੀਅਲ ਹੋਇਆ, ਇਹਨੂੰ ਕੱਟ ਕੁੱਟ ਦੋ ਯਾਰ।
ਆਹੋ, ਕੱਟ ਲਈ ਮੇਥੀ ਨੂੰ। ਮੇਥੀ ਨਹੀਂ ਆ, ਬੂਟੀ ਜਿਹੀ ਆ।
ਤੁਹਾਡੇ ਮੂੰਹ ਦੇ ਦਵਾਂ ਸੀ।
ਹੈਲੋ,
ਕਹਿੰਦਾ ਕੁਝ ਖਾਣੇ ਕੋ ਹੈ ਬੀਬੀ ਜੀ ਕਿਆ?
ਅੱਜ ਬਣਾਣੇ ਆ ਛੋਲੇ ਭਟੂਰੇ। ਛੋਲੇ ਭਿੱਜਣੇ ਪਾਏ ਆ ਤੇ ਇੱਧਰ ਆਟਾ ਗੁੰਨ ਕੇ ਰੱਖਿਆ ਆ, ਕਾਫੀ ਹੋ ਗਿਆ ਆ, ਮੈਨੂੰ ਲੱਗਦਾ ਫੁੱਲ ਗਿਆ ਆ।
ਹੂੰ
ਓ
ਲਓ ਜੀ,
ਫਾਰਮੈਟ ਹੋ ਗਿਆ।
ਥੱਲੇ ਲੈ ਚਲੀ ਹੈ ਹਨਾ?
ਹਾਂ, ਲੈ ਜਾਂਦੇ ਆ।
ਕਾਫੀ ਫੁੱਲ ਗਿਆ ਆ ਨਾ ਆਟਾ ਹਨਾ, ਸਵੇਰ ਦਾ ਗੁੰਨਿਆ ਹੋਇਆ ਆ ਨਾ।
ਜ਼ਿਆਦਾ ਹੋ ਜਾਊਗਾ ਫੇਰ ਨਾ। ਹਾਂ ਹਾਂ, ਵਧੀਆ ਹੋਇਆ ਸਵੇਰੇ ਪਾਤਾ।
ਚਲੋ ਜੀ, ਪਾ ਲਈਏ ਕੱਪੜੇ ਸੁੱਕਣੇ, ਫਿਰ ਜਾ ਕੇ ਕਰਦੇ ਆ ਛੋਲਿਆਂ ਦੀ ਸਬਜ਼ੀ ਬਣਾਵਾਂਗੇ, ਉਹਦੀ ਤਿਆਰੀ ਕਰਦੇ ਆ।
ਹੋਰ ਕੀ।
ਪਲਕ ਨੂੰ ਅੱਜ ਛੇਤੀ ਛੁੱਟੀ ਹੋ ਜਾਣੀ ਕਿਉਂਕਿ ਬਾਬਾ ਜੀ ਦਾ ਬਰਥਡੇ ਆ ਰਿਹਾ ਆ ਨਾ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਆ, ਤੇ ਉਹਦੇ ਕਰਕੇ ਫਿਰ ਹਨਾ ਇਹਨਾਂ ਦੇ ਜਲੰਧਰ ਅੱਜ ਨਗਰ ਕੀਰਤਨ ਮਤਲਬ ਨਿਕਲਣਾ ਆ।
ਹਾਂ। ਹਾਂ।
ਅੱਜ ਨਗਰ ਕੀਰਤਨ ਆ, ਉਹਦੇ ਕਰਕੇ ਹਾਫ ਡੇ ਹੋ ਜਾਣਾ ਤੇ ਬਾਰਾਂ ਵਜੇ ਪੱਲੂ ਨੂੰ ਛੁੱਟੀ ਹੋ ਜਾਣੀ, ਗਿਆਰਾਂ ਚਾਲੀ ਤੇ ਇਹਦੇ ਪਾਪਾ ਜਾਣਗੇ ਲੈਣ, ਤੇ ਇਹਨਾਂ ਨੇ ਜਲਦੀ ਆ ਜਾਣਾ ਆ।
ਹਮ।
ਕੱਲ ਸੰਡੇ ਮੈਨੂੰ ਲੱਗਦਾ ਪੰਜ ਤਰੀਕ ਦਾ ਆ ਨਾ ਗੁਰਪੁਰਬ, ਪੰਜ ਦਾ।
ਪੰਜ ਦਾ ਆ, ਹਾਂ ਪੰਜ ਦਾ ਆ।
ਆਪਣੇ ਬਾਜ਼ਾਰ ਵਿੱਚ ਵੀ ਕੀਰਤਨ ਦਰਬਾਰ ਆ, ਪਤਾ ਪਿਛਲੇ ਸਾਲ ਆਪਾਂ ਗਏ ਸੀ ਕੀਰਤਨ ਦਰਬਾਰ, ਅਗਲੇ ਸ਼ਨੀਵਾਰ ਆ ਕੀਰਤਨ ਦਰਬਾਰ।
ਆਹੋ। ਹਾਂ। ਆਹ ਵਾਲਾ ਸ਼ਨੀਵਾਰ ਛੱਡ ਕੇ ਅਗਲੇ।
ਆ ਆ ਸ਼ਨੀ ਆ ਅੱਜ ਵਾ ਇੱਕ ਸ਼ਨੀਵਾਰ, ਇੱਕ ਜਿਹੜਾ ਆਉਣ ਵਾਲਾ ਸ਼ਨੀਵਾਰ ਉਧਰ ਕੀਰਤਨ ਦਰਬਾਰ ਆ, ਲਿਖ ਕੇ ਇੱਥੇ ਲਾਇਆ ਹੋਇਆ ਗੁਰਦੁਆਰਾ ਸਾਹਿਬ।
ਹਾਂ। ਅੱਛਾ। ਠੀਕ ਆ, ਜਾਵਾਂਗੇ।
ਮੰਮੀ ਸਵੇਰੇ ਗਏ ਸੀ ਨਾ ਗੁਰਦੁਆਰਾ ਸਾਹਿਬ ਤੇ ਮੰਮੀ ਉੱਥੇ ਮੰਮੀ ਦੱਸਦੇ, ਕਹਿੰਦੇ ਅਗਲੇ ਸ਼ਨੀਵਾਰ ਨਾ ਆਪਣੇ ਬਾਜ਼ਾਰ ਦੇ ਵਿੱਚ ਨਾ ਬਾਰਾਦਰੀ ਬਾਜ਼ਾਰ ਜਿੱਥੇ ਕਿ ਸਾਡੀਆਂ ਦੁਕਾਨਾਂ ਆ, ਤੇ ਉੱਥੇ ਉਹਦੇ ਲਾਗੇ ਹੀ ਕੀਰਤਨ ਦਰਬਾਰ ਲੱਗਦਾ ਆ ਤੇ ਬਹੁਤ ਰੌਣਕ ਹੁੰਦੀ, ਜਾਂਦੇ ਆ, ਹਰ ਸਾਲ ਜਾਈਦਾ।
ਅੱਛਾ। ਹਾਂ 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 ਹਾਂ। ਤੇ ਬਾਬਾ ਜੀ ਦਾ ਬਰਥਡੇ ਕਦੋਂ ਆ?
ਬਾਬੇ ਦਾ ਬਰਥਡੇ ਪੰਜ ਤਰੀਕ ਦਾ ਮੰਗਲਵਾਰ।
ਪੰਜ ਤਰੀਕ ਦਾ ਬਰਥਡੇ ਆ ਹਨਾ।
ਹੂੰ ਤੇ ਕੀਰਤਨ ਦਰਬਾਰ,
ਤੇ ਆਪਣੇ ਇੱਥੇ ਪਰ ਉਹ ਵੀ ਕਰ ਕਰਦੇ ਹੁੰਦੇ ਨਾ ਸ਼ੋਭਾ ਯਾਤਰਾ, ਅਹ ਨਹੀਂ, ਨਗਰ ਕੀਰਤਨ।
ਨਗਰ ਕੀਰਤਨ ਵੀ ਆਣਾ ਆ ਤੇ ਕੱਢਦੇ ਆਪਣੇ ਕਰਤਾਰਪੁਰ ਤੇ ਆਪਣੇ ਇੱਥੇ ਉਹ ਕੀ ਉਹਦਾ ਨਾਂ ਆ, ਪ੍ਰਭਾਤ ਫੇਰੀਆਂ ਵੀ ਨਿਕਲਦੀਆਂ ਆ, ਦਸ ਗਿਆਰਾਂ ਵਜੇ ਨਿਕਲਦੀਆਂ ਪਹਿਲਾਂ ਪ੍ਰਭਾਤ ਫੇਰੀਆਂ।
ਪ੍ਰਭਾਤ ਫੇਰੀਆਂ ਤਾਂ ਨਿਕਲਦੀ ਆ, ਨਗਰ ਕੀਰਤਨ ਕਦੋਂ ਦਾ ਆ? ਨਗਰ ਕੀਰਤਨ ਕਦੋਂ ਦਾ ਆ?
ਯਾਰ ਨਗਰ ਕੀਰਤਨ ਬਾਬਾ ਜੀ ਦੇ ਬਰਥਡੇ ਤੋਂ ਇੱਕ ਦਿਨ ਪਹਿਲਾਂ ਜਾਂ ਤਾਂ ਮੰਡੇ ਹੋਊਗਾ, ਜਾਂ ਕਿਉਂਕਿ ਜੇ ਮੰਗਲਵਾਰ ਦਾ ਗੁਰਪੁਰਬ ਆ ਨਾ, ਇੱਕ ਦਿਨ ਪਹਿਲਾਂ ਸਾਡੇ ਕਰਤਾਰਪੁਰ ਨਗਰ ਕੀਰਤਨ ਨਿਕਲਦਾ, ਜਾਂ ਫਿਰ ਐਤਵਾਰ ਹੋਊਗਾ, ਕੱਲ ਹੋਊਗਾ ਜਾਂ ਪਰਸੋਂ ਹੋਊਗਾ।
ਜਾਂ ਮੰਡੇ ਹੋਊਗਾ।
ਚੱਲਾਂਗੇ ਆਪਾਂ ਜਲਦੀ ਜਲਦੀ ਸਵੇਰ ਨੂੰ ਕੰਮ ਨਿਬੇੜ ਲੈਣਾ।
ਆਪਾਂ ਕੱਲ੍ਹ ਨੂੰ ਜਲਦੀ ਕੰਮ ਨਿਬੇੜ ਲਵਾਂਗੇ।
ਜੇ ਤਾਂ ਕੱਲ ਹੋਇਆ ਪਤਾ ਲੱਗੇ ਜਾਣਾ ਬਾਜ਼ਾਰ 'ਚ, ਕਿਉਂਕਿ ਬਾਜ਼ਾਰ ਉਹਨਾਂ ਨੇ ਸਾਫ਼ ਸੁਥਰਾ ਸਾਰਾ ਸਜਾਉਣਾ ਆ ਜਦੋਂ ਨਾ, ਤੇ ਫੇਰ ਪਤਾ ਲੱਗ ਜਾਣਾ ਆ ਆਪਣੀਆਂ ਦੁਕਾਨਾਂ ਦੇ ਲਾਗੇ ਉੱਥੇ ਵੀ ਨਹੀਂ ਜਾਂਦਾ ਆ ਨਗਰ ਕੀਰਤਨ, ਤੇ ਫੇਰ ਪਤਾ ਲੱਗ ਜਾਣਾ ਤੇ ਆਪਣੇ ਫਿਰ ਆਪਾਂ ਆਪਾਂ ਜਲਦੀ ਜਲਦੀ ਸਵੇਰ ਨੂੰ ਕੰਮ ਨਿਬੇੜ ਲੈਣਾ।
ਹੂੰ। ਹੂੰ। ਜੇ ਹੋਇਆ ਆਪਾਂ ਚੱਲਾਂਗੇ ਸਵੇਰੇ। ਸਵੇਰੇ ਆਪਾਂ ਜਲਦੀ ਏਦਾਂ ਕਰਿਓ ਨਾ ਫਿਰ ਸਵੇਰੇ।
ਉੱਦਾਂ ਵੀ ਬਾਰਾਂ ਵੱਜ ਹੀ ਜਾਂਦੇ ਆ,
ਪਲਕ ਨੂੰ ਛੁੱਟੀ ਹੈ ਸਵੇਰੇ।
ਕੀ ਪਤਾ ਕੱਲ ਆ ਕੀ ਪਤਾ ਮੰਡੇ ਆ, ਦੇਖਦੇ ਆ ਪਤਾ ਲੱਗ ਜਾਣਾ ਆ।
ਕੀ ਪਤਾ ਕਦੋਂ, ਕੱਲ ਸੰਡੇ ਹੈ ਨਾ।
ਕੱਲ ਸੰਡੇ ਆ, ਹਾਂ ਦੇਖਦੇ ਆ।
ਕੱਲ ਸੰਡੇ ਆ।
ਚਲੋ ਜੀ, ਪਾ ਲਈਏ ਕੱਪੜੇ ਸੁੱਕਣੇ, ਫਿਰ ਕਰਦੇ ਆ ਤਿਆਰੀ ਜਾ ਕੇ ਰੋਟੀ ਪਾਣੀ ਦੀ ਦੁਪਹਿਰ ਦੀ।
ਹਾਂ। ਹੋਰ ਕੀ। ਚਲੋ।
ਲਓ ਜੀ, ਇੱਧਰ ਆਪਾਂ ਰੱਖ ਦਿੱਤੇ ਆ ਚਨੇ, ਵਾਈਟ ਚਨੇ, ਅੱਜ ਬਣਾਉਂਗੇ ਚਾਹ ਪੱਤੀ ਵਾਲੇ। ਠੀਕ ਆ ਜੀ, ਆਟਾ ਇੱਥੇ ਥੱਲੇ ਚੱਕ, ਇਹ ਮੱਖੀ ਇਹ ਕਿੱਥੇ ਆ ਗਈ ਆ? ਇਹ ਇਹ ਚੱਕ ਲਿਆਂਦਾ ਆ ਕੋਠੇ ਤੋਂ। ਤੇ ਇੱਧਰ ਅਦਰਕ ਤੇ ਇੱਧਰ ਰੂਬਲ ਕਰਦੀ ਪਈ ਆ ਤੜਕੇ ਦੀ ਤਿਆਰੀ। ਠੀਕ ਆ ਭੈਣ ਜੀ, ਕਰੋ ਤੁਸੀਂ ਤਿਆਰੀ। ਇਹ ਕਰਦੀ ਪਈ ਆ ਪਿਆਜ਼ ਗ੍ਰੈਂਡ, ਟਮਾਟਰ, ਅਦਰਕ ਤੇ ਮਿਰਚਾਂ ਬਾਅਦ ਚੋਂ ਕਰਾਂਗੇ, ਪਹਿਲਾਂ ਲਸਣ ਤੇ ਪਿਆਜ਼ ਕਰ ਲਾਂਗੇ। ਠੀਕ ਆ ਜੀ, ਤੇ ਇੱਧਰ ਛੋਲਿਆਂ ਨੂੰ ਲਵਾ ਲਈਏ ਤਿੰਨ ਚਾਰ ਸੀਟੀਆਂ ਤੇ ਫਿਰ ਲਾਉਂਦੇ ਆ ਤੜਕਾ। ਤੇ ਫਿਰ ਤੁਹਾਨੂੰ ਦੱਸਦੇ, ਮੈਂ ਮੰਮੀ ਕਹਿੰਦੇ ਆ ਬੁੱਧਵਾਰ ਆਣਾ ਆ, ਪੰਜ ਤਰੀਕ ਬੁੱਧਵਾਰ ਵਾ, ਮੈਨੂੰ ਲੱਗਾ ਮੰਗਲਵਾਰ, ਅੱਜ ਪਹਿਲੀ ਆ ਨਾ, ਭੁਲੇਖਾ ਲੱਗ ਗਿਆ। ਫੇਰ ਮੰਗਲਵਾਰ ਨਿਕਲੂਗਾ ਨਗਰ ਕੀਰਤਨ।
ਅੱਜ ਕੀ ਵਾਰ?
ਅੱਜ ਆ ਸ਼ਨੀਵਾਰ, ਅੱਜ ਪਹਿਲੀ ਤਰੀਕ ਆ,
ਅੱਜ ਸ਼ਨੀਵਾਰ ਆ, ਹਾਂ। ਇੱਕ ਦਿਨ।
ਹਾਂ, ਚਲੋ ਠੀਕ ਆ, ਫਿਰ ਲਾਉਂਦੇ ਆ ਤੜਕਾ ਤੇ ਤੁਹਾਨੂੰ ਦਿਖਾਲਦੇ ਆ ਜੀ।
ਇੱਧਰ ਤੜਕਾ ਰੱਖ ਦਿੱਤਾ ਹੈ।
ਮੈਂ ਕਿਹਾ ਜਦ ਤੱਕ ਉਧਰ ਸੀਟੀਆਂ ਲੱਗਣੀਆਂ ਆ, ਇੱਧਰ ਆਪਾਂ ਹਨਾ ਤੜਕਾ ਤਿਆਰ ਕਰ ਲੈਂਦੇ ਆ ਹਨਾ।
ਹੂੰ ਹੋਰ ਕੀ।
ਟਮਾਟਰ ਕਿੰਨੇ ਕੀਤੇ ਆ?
ਤਿੰਨ।
ਯਾਰ ਇੱਕ ਹੋਰ ਲੈ ਕੇ ਆ ਟਮਾਟਰ, ਥੋੜੇ ਆ ਟਮਾਟਰ, ਇੱਕ ਟਮਾਟਰ ਹੋਰ ਲਿਆ ਛੋਟਾ ਜਿਹਾ।
ਹੂੰ ਬਹੁਤਾ।
ਹੋਰ ਪਹਿਲਾਂ ਤਾਂ ਭਰਾਵਾ ਸਾਡਾ ਸਿਲੰਡਰ ਮੁੱਕ ਗਿਆ, ਪਤਾ ਨਹੀਂ ਲੱਗਾ ਮੈਨੂੰ। ਮੈਂ ਇੱਧਰ ਛੋਲੇ ਜਦੋਂ ਰੱਖੇ ਆ, ਉਧਰ ਸਿਲੰਡਰ ਮੁੱਕ ਗਿਆ।
ਹੂੰ
ਇਹ ਮੁੱਕਣ ਵਾਲਾ ਹੀ ਸੀਗਾ, ਇਹ ਦੋ ਕੁ ਦਿਨ ਹੋ ਗਏ ਸੀਗੇ ਨਾ, ਲੱਗਦਾ ਹੀ ਸੀਗਾ ਮੈਨੂੰ। ਕੱਲ ਵੀ ਹੈ ਨਾ ਨੀ ਲਾਲ ਗੈਸ ਕੱਢਦਾ ਸੀ ਨਾ, ਪੀਲੀ ਤੇ ਲਾਲ ਜਿਹੀ ਮਾਰਦਾ ਸੀਗਾ ਗੈਸ ਇਹ, ਲੱਗਦਾ ਸੀ।
ਹੂੰ
ਮੈਂ ਕਿਹਾ ਇਹਦੀ ਹੁਣ ਬਾਸੀ ਹੋ ਗਈ ਵਿਚਾਰੇ ਦੀ। ਜਦੋਂ ਦੇਖਿਆ ਮੈਂ ਕਿਹਾ ਚਲੋ। ਅੱਜ ਕਿੰਨੀ ਤਰੀਕ ਆ? ਪਹਿਲੀ ਨੂੰ ਲਾਇਆ ਨਾ ਸਿਲੰਡਰ, ਡੇਢ ਕੁ ਮਹੀਨਾ ਨਿਕਲ ਹੀ ਜਾਂਦਾ ਆ। ਉਹ ਵੀ ਤਾਂ ਨਿਕਲਦਾ ਆ ਜੇ ਅਸੀਂ ਇੰਡਕਸ਼ਨ ਦੇ ਉੱਤੇ ਚਾਹ ਚੂ ਬਣਾ ਲਈਏ ਹਨਾ।
ਹਾਂ
ਕਈ ਵਾਰੀ ਜਦੋਂ ਮੈਗੀ ਵੀ ਬਣਾ ਲਈਦੀ ਆਪਾਂ ਇੰਡਕਸ਼ਨ ਤੇ ਹਨਾ।
ਹਾਂ, ਚਲੋ ਲਾ ਲਈਏ ਤੜਕਾ ਛੜਕਾ, ਫਿਰ ਦਿਖਾਉਂਦੇ ਆ। ਬੰਦ ਹੋਊਗੀ ਤੇ ਬਣਾਉਂਦੇ ਵਲੌਗ। ਬੰਦ ਹੀ ਨਹੀਂ ਹੁੰਦੇ।
ਇਹ ਪਾ ਲੈਂਦੇ, ਰੋਲਾ ਕਿੰਨਾ ਪਾਉਂਦਾ, ਪਾ ਲੈਂਦੇ
ਕੰਨ ਬੋਲੇ ਹੋ ਜਾਣੇ ਆ।
ਬਾਹਰ
ਇੱਧਰ ਪੱਲੂ ਵੀ ਆ ਗਈ ਆ। ਮਾਸੀ ਬਸ
ਭਰਾ ਬਸ ਕਰ, ਤੂੰ ਤਾਂ ਗੁੱਸਾ ਕਰ ਗਿਆ।
ਇੰਨਾ ਮਜ਼ਾ ਚੁੱਪ ਕੀਤਾ ਹੈ ਭਰਾਵੋ ਏ।
ਲੋ ਜੀ, ਇੱਧਰ ਹੁਣ ਤੜਕਾ ਵੀ ਰੱਖ ਲਿਆ ਆ। ਉਧਰ ਦੂਸਰੀ ਸੀਟੀ ਵੱਜੀ ਨਾ ਮੰਮੀ, ਦੂਸਰੀ ਸੀਟੀ ਵੱਜੀ ਆ। ਮੈਂ ਕਹਿੰਦੀ ਦੂਸਰੀ ਵੱਜੀ ਆ, ਚਾਰ ਪੰਜ ਲਵਾ ਲੈਣੇ, ਦੇਖੀ ਜਾਓ। ਪੱਲੂ ਆ ਗਈ ਸਕੂਲੋਂ। ਅਸੀਂ ਪੱਲੂ ਨੂੰ ਸਵੇਰੇ ਦੱਸਿਆ ਨਹੀਂ ਸੀਗਾ ਵੀ ਅਸੀਂ ਅੱਜ ਕੀ ਬਣਾਉਣਾ ਆ, ਕਹਿੰਦਾ ਉਸਕਾ ਸਰਪ੍ਰਾਈਜ਼।
ਅੱਛਾ।
ਹੁਣ ਆ ਕੇ ਪਹਿਲਾਂ ਸਿੱਧੀ ਕਿਚਨ 'ਚ ਕੀ ਬਣਾਉਣਾ ਆ, ਕੀ ਬਣਾਉਣ ਲੱਗੀ ਆ? ਪਿਆਜ਼ ਖਾ ਲਿਆ। ਅੱਛਾ, ਮੈਂ ਕਿਹਾ ਛੋਲੇ ਭਟੂਰੇ, ਕਹਿੰਦੀ ਉਹ ਬਣਾਓ ਬਣਾਓ, ਵਾਹ ਵੀ ਵਾਹ। ਨਾਲ ਸਿਰਕੇ ਵਾਲਾ ਮੈਂ ਸਵੇਰੇ ਪਿਆਜ਼ ਬਣਾਇਆ। ਪਤਾ ਕੀ ਸੀ, ਸਿਰਫ ਇਹ 'ਚ ਸਿਰਕਾ ਸਿਰਕਾ ਪਾ ਕੇ ਨਾ ਕੱਚ ਦੇ ਡੋਂਗੇ ਦੇ ਚ ਪਿਆਜ਼ ਪਾਤਾ। ਹੁਣ ਜੇ ਤਾਂ ਪਾਈਏ ਇਹਦੇ ਵਿੱਚ ਬੀਟ ਰੂਟ, ਫਿਰ ਇਹਨੂੰ ਕਲਰ ਚੜ ਜਾਂਦਾ ਆ ਹਨਾ।
ਹੂੰ
ਥੋੜਾ ਹੀ ਪਾਇਆ ਪਿਆਜ਼ ਮੈਂ, ਇਹ ਪਿਆ ਰਹਿੰਦਾ ਹੈ। ਕੱਚ ਦੇ ਭਾਂਡੇ ਤੋਂ ਡਰ ਲੱਗਦਾ ਭਰਾਵਾ ਟੁੱਟ ਹੀ ਨਾ ਜਾਣ। ਲਓ ਪੱਲੂ, ਛੋਲੇ ਕਾਲੇ ਵਾਲੇ, ਕਾਲੇ ਰੰਗ ਵਾਲੇ ਬਣਾਏ ਅੱਜ ਮੈਂ। ਹੈਂ, ਚੱਲ ਫੇਰ ਕੱਪੜੇ ਕੁਪੜੇ ਚੇਂਜ ਕਰ ਫੇਰ ਫਟਾਫਟ। ਜੋ ਖਾਣਾ ਕੁਛ
ਖਵਾ ਦੋ।
ਗੋਭੀ ਐ ਕਿੱਡੀ ਭੈੜੀ ਆ।
ਨਾ, ਗੋਭੀ ਨਹੀਂ।
ਕੁਛ ਖਵਾ ਦੋ, ਕੀ ਖਵਾਵਾਂ?
ਚਿਪਸ ਖਵਾ ਦੋ ਇੱਕ ਅੱਧਾ। ਲਾਵਾਂ ਗੰਦੇ ਹੱਥ, ਲਾਵਾਂ ਲਾਵਾਂ ਗੰਦੇ ਹੱਥ, ਲਾਵਾਂ ਗੰਦੇ ਹੱਥ।
ਲਾ ਦੇ। ਮੈਂ ਖਵਾਵਾਂ, ਖਵਾਵਾਂ ਤੈਨੂੰ, ਖਵਾਵਾਂ ਤੈਨੂੰ ਚਿਪਸ? ਸਕੂਲੇ ਪੰਜਾਹ ਰੁਪਏ ਖਰਚ ਕੇ ਆਈ ਆ।
ਇਹ ਆਇਆ ਮੈਂ ਸਬਜ਼ੀ ਚ ਪਾਵਾਂ ਤੁਹਾਡੇ ਵੱਲ।
ਇਹ
ਉਹ ਮੇਰਾ ਸਬਜ਼ੀ ਚ।
ਬੋਲਦੀ ਨਹੀਂ ਤੇ ਕਰ ਲਿਆ, ਮਿੱਠੇ ਬਹੁਤ ਆ।
ਹਾਂਜੀ ਸੇ
ਚਲੋ ਜੀ।
ਹਾਂ,
ਪੱਲੂ ਸੇ ਖਾ ਲਾ
ਹੱਥ
ਇੱਧਰ ਦੇਖੋ,
ਯਾਰ, ਫਰੂਟ ਖਾ ਲਾ, ਬਨਾਨਾ ਖਾ, ਫਰੂਟ ਵੀ ਖਾ ਮਾਰ ਲਿਆ ਕਰੋ ਕਦੀ।
ਜੋੜੇ ਮੈਂ ਕਿਹਾ ਦਾਦੀ, ਹੱਥ ਜੋੜੇ।
ਤੱਕ ਤੁਹਾਨੂੰ
ਅਸੀਂ ਕੀ ਤੇ ਖਾਣੀ ਆ।
ਤੇ ਤੇਰਾ ਬੇੜਾ ਕਰ ਜਵੇ ਤੇਰਾ ਇਹੋ ਜਿਹਾ ਹੀ ਦਾ ਪਾਗਲ ਜਾਈਏ, ਤੋੜ ਕੇ ਚੀਜ਼ਾਂ।
ਓਏ।
ਤੇਰੀ ਮਾਂ ਚੀਜ਼ਾਂ ਲਿਆਂਦੀ ਰਹਿੰਦੀ ਤੇ ਤੂੰ ਤੋੜਨ ਦੇ ਰੱਖ ਬੰਨਿਆ ਆ।
ਦੀਦੀ ਮੈਨੂੰ ਥੰਬਸ ਅਪ ਕਰਦੀ ਵੀ, ਕਹਿੰਦੀ ਵੈਰੀ ਗੁੱਡ, ਵੈਰੀ ਵੈਰੀ।
ਇਹਦਾ ਚੱਲਦਾ ਰਹਿੰਦਾ। ਇਹ ਸਾਡੀ ਘਰ ਦੀ ਹੈਗੀ ਥੋੜੀ ਜਿਹੀ ਲਾਡਲੀ ਹੈ, ਭੂਏ ਬਹੁਤ ਚੜੀ ਹੋਈ ਆ। ਇੰਨਾ ਭੂਏ ਭਾਏ ਨਾ ਕੋਈ ਚੜਾਵੇ ਨਿਆਣਿਆਂ ਨੂੰ ਜਿੰਨੀ ਇਹ ਚੜੀ ਹੋਈ ਆ ਸਾਡੀ ਛੋਕਰੀ। ਚਲੋ ਅੱਛਾ ਪਲਕ, ਨਾ ਕਰ ਪੁੱਤ।
ਚਲੋ ਲਾ ਲਓ ਤੜਕਾ ਫੇਰ।
ਟਮਾਟਰ ਸੇਕ ਦੇ ਥੋੜੇ ਜਿਹੇ ਨਾ ਘੋਲ ਲਏ ਆ ਇਹ।
ਲਓ ਜੀ, ਇੱਧਰ ਸਬਜ਼ੀ ਤਿਆਰ ਆ।
ਮੰਮੀ ਕਹਿੰਦੀ ਗਾੜੇ ਗਾੜੇ ਬਣਾਈ ਘੋਲੇ ਹੋਏ।
ਹਾਂ,
ਹੁਣ ਇਹਨੂੰ ਨਾ ਆਪਾਂ ਸਿਮ ਤੇ ਰੱਖ ਕੇ ਹੌਲੀ ਹੌਲੀ ਐਨ ਚੰਗੀ ਤਰ੍ਹਾਂ ਘਿਓ ਛੱਡ, ਉਧਰ ਦਾ ਛੱਡਤਾ ਦੇ ਘਿਓ।
ਛੱਡ ਹੀ ਦਿੱਤਾ ਆ ਘਿਓ ਉੱਦਾਂ ਦਾ ਹਨਾ। ਹਲੇ ਹੋਰ ਕਰਨਾ, ਹੋਰ ਕਰਨਾ ਆ।
ਹਾਂ, ਹਲੇ ਰਿੱਝਣਗੇ ਥੋੜੇ ਜਿਹੇ, ਰਿੱਝ ਰਿੱਝ ਕੇ ਇੱਕਦਮ ਵਧੀਆ ਟੈਕਸਚਰ ਆਊਗਾ ਇਹਦੇ।
ਹਾਂ, ਠੀਕ ਆ, ਚਲੋ ਜੀ।
ਚਲੋ ਜੀ, ਆਜੋ, ਸਾਡੇ ਘਰ ਜਿਹੜੇ ਛੋਲੇ ਭਟੂਰੇ ਖਾਣੇ ਆ।
ਹੋਰ ਕੀ, ਭਟੂਰੇ ਵੀ ਬਣੂਗੇ ਥੋੜੀ ਦੇਰ ਤੱਕ ਹੁਣ।
ਹੈਂ
ਟੇਸਟ ਕਰਨੇ ਕਰਨੇ ਤੇ ਮੈਂ ਕਿਹਾ ਪਾ ਲਾ।
ਨਹੀਂ ਨਹੀਂ, ਬਸ। ਨਹੀਂ ਨਹੀਂ,
ਖਾਣੇ ਨਹੀਂ ਤੁਸੀਂ ਮੰਮੀ ਨੇ ਚਾਹ ਬਣਾਇਆ ਘੁੱਟ ਇੱਕ ਬਸ।
ਚਲੋ।
ਚਲ ਆ ਜਾਓ ਬਾਹਰ।
ਹਾਂ, ਚਲੋ। ਲਓ ਜੀ, ਇੱਧਰ ਕਰ ਦਿੱਤੇ ਆ ਛੋਲੇ।
ਹਾਂਜੀ, ਇੱਧਰ ਦੇਖੋ ਜੀ, ਛੋਲੇ ਵੀ ਬਣ ਕੇ ਤਿਆਰ ਹੋ ਗਏ ਆ, ਦੇਖ ਸਕਦੇ ਆ ਜੀ। ਓਕੇ, ਕਲਰ ਕਿੰਨਾ ਘੈਂਟ। ਇੱਧਰ ਰੱਖ ਦਿੱਤਾ ਤੇਲ। ਪੱਲੂ ਜੋਗੇ ਪਹਿਲਾਂ ਬਣਾਣੇ ਆ।
ਚਲੋ ਦੋ ਬਣਾ ਕੇ ਦਿੰਦੇ।
ਪੱਲੂ ਕਹਿੰਦੀ ਪਹਿਲਾਂ ਮੈਨੂੰ ਬਣਾ ਦਿਓ ਰੋਟੀ, ਆਪਾਂ ਖਾਣੀ ਆ ਲੇਟ, ਤੇ ਪਹਿਲਾਂ ਪੱਲੂ ਲਈ ਬਣਾ ਦਈਏ ਰੋਟੀ।
ਹੂੰ।
ਠੀਕ ਆ?
ਦੇਖੋ ਜੀ, ਮੈਂ ਕੰਡੇ ਕੁੰਡੇ ਸਾਰੇ ਦੇ ਦਿੰਦੇ।
ਹਾਂ, ਠੀਕ ਆ ਮੰਮੀ। ਐਨ ਚੰਗੀ ਤਰ੍ਹਾਂ ਤੇਲ ਗਰਮ ਹੋ ਜਵੇ ਨਾ, ਫੇਰ ਬਣਾਉਣ ਦਾ ਮਜ਼ਾ ਆ।
ਹੋਰ ਵੀ ਹੋਵੇ ਚੰਗੀ ਤਰ੍ਹਾਂ ਕਰੋ। ਹੂੰ, ਫੇਰ ਹੀ ਬਣਾਣੇ ਮੈਂ ਜਦੋਂ ਫੁੱਲ ਗਿਆ ਤੇ।
ਜਦੋਂ ਐਨ ਗਰਮ ਹੋ ਜਵੇ ਤੇਲ।
ਹੂੰ,
ਹਾਂਜੀ, ਮਸ਼ੀਨ ਡਾਉਣੀ ਹੁਣ।
ਹਾਂ, ਮੈਂ ਕਿਹਾ ਰਾਤ ਦੇ ਕੱਟੇ ਹੋਏ ਆ, ਕਰ ਕਰ ਲਵਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਢੱਕ ਦਵਾਂ
ਤੇਲ ਮੈਂ ਆਪ ਢੱਕ ਦਿਓ ਜੀ, ਮੈਨੂੰ ਲੋੜ ਪਊ ਤੇ ਮੈਂ ਫਿਰ ਬਾਅਦ ਚ ਦੇਖੂ।
ਆਨੂੰ ਰਹਿਣ।
ਉਹ ਨਹੀਂ ਨਹੀਂ, ਇੱਧਰੋਂ ਆ ਕੇ ਹੋ ਜਵੇ, ਹੋ ਜਵੇ,
ਮੈਂ ਕਿਹਾ ਪਹਿਲਾਂ ਟਰਾਈ ਕਰਕੇ ਦੇਖਦੇ ਹਾਂ, ਗਰਮ ਹੋ ਜਵੇ ਚੰਗੀ ਤਰ੍ਹਾਂ ਤੇਲ ਹਨਾ।
ਹੂੰ।
ਗਰਮ ਹੋ ਜਵੇ। ਹਾਂ,
ਦੇਖੋ ਤਾਂ
ਹੋ ਗਿਆ, ਪਾਵਾਂ ਹੋ ਗਿਆ।
ਹੈ
ਹੈਂ, ਹੋਰ ਹੋ ਲਵੇ ਜਦੋਂ ਕਹੋਗੇ।
ਮੈਂ ਹੋਰ ਹੋ ਲੈਂਦੇ ਆਵਾਂ ਸਬਜ਼ੀ ਮੈਂ ਪਾਲਕ ਲਈ ਮੈਂ ਪਤਾ ਨਹੀਂ ਮਾੜਾ।
ਹੂੰ। ਵਾਹਿਗੁਰੂ ਬਾਬਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ।
ਹੋਰ ਕੀ, ਵਧੀਆ ਵਧੀਆ ਬਣੀ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਵਧੀਆ ਬਣਿਆ, ਵਧੀਆ ਬਣਿਆ, ਵਧੀਆ ਬਣਿਆ, ਵਧੀਆ ਬਣਿਆ। ਹਾਏ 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 ਹਾਏ,
ਆਟਾ ਤਾਂ ਬੜੀ ਰੂਹ ਰੂਹ ਨਾਲ ਗੁੰਨਿਆ ਸੀਗਾ। ਬੜਾ ਵੱਡਾ ਬਣਾਤਾ ਤੁਸੀਂ ਤੇ ਪੱਲੂ।
ਉਹ ਵੱਡਾ
ਆ ਤਾਂ ਬਾਜ਼ਾਰ ਵਰਗਾ ਬਣ ਗਿਆ ਭਟੂਰਾ। ਮੰਮੀ, ਹਲੇ ਵੀ ਤੇਲ ਉਨਾ ਯਾਰ ਗਰਮ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ ਹੈ ਨਾ।
ਹੂੰ ਹੂੰ ਹੈ ਹੈ
ਹਾਂ, ਵੱਡਾ ਸਾਰਾ ਬਣਿਆ, ਵੱਡਾ ਸਾਰਾ ਬਣਿਆ ਨਾ।
ਲੈ ਫੜੋ। ਹਾਂ,
ਹੋਰ ਹੋ ਲੈਂਦਾ ਮਾੜਾ ਜਿਹਾ ਤੇਲ।
ਐ ਇਹਦਾ
ਹੋਰ ਹੁਣ ਹੁਣ ਜਦੋਂ ਵੇਲਣਾ ਜਾਤੀ ਹੋਈ ਜਾਂਦੀ ਤੇ ਮਾੜਾ ਜਿਹਾ ਤੇਲ ਲਾਓ। ਹਮ। ਜਦ ਤੇ ਆਹ ਬਣਾਉਣਾ ਫਿਰ ਹੋ ਹੀ ਜਾਣਾ। ਪਹਿਲਾਂ ਜਿਹੜੀ ਕੋਈ ਹੁੰਦਾ ਹੀ ਹੁੰਦਾ ਵਾ, ਜਿੱਦਾਂ ਮਰਜ਼ੀ ਹੈ ਨਾ। ਓਹੋ,
ਨਹੀਂ, ਸਹੀ ਆ, ਫਿਰ ਵੀ ਬਾਜ਼ਾਰ ਵਰਗਾ ਲੱਗਣ ਡਿਆ ਹੈ।
ਹੂੰ
ਬਾਜ਼ਾਰ ਵਰਗਾ ਲੱਗਦਾ ਨਾ ਪਤਲਾ।
ਵੱਡੇ ਵੱਡੇ ਨੀ ਬਣਾ ਦਿੰਦੇ ਬਾਜ਼ਾਰ ਵਾਲੇ।
ਐਨ
ਬਾਜ਼ਾਰ ਵਾਲੇ।
ਜਿਹੜਾ ਨਾ ਜਿੱਧਰ ਫੁੱਲ ਜਾਵੇ ਆਟਾ ਜ਼ਿਆਦਾ ਨਾ, ਫਿਰ ਸ਼ਰਿੰਕ ਹੋ ਜਾਂਦਾ ਵਿੱਚੋਂ ਭਟੂਰਾ ਐਨ।
ਹਾਂ,
ਹੂੰ
ਚਲੋ ਜੀ, ਕੱਢੀਏ ਫਿਰ, ਦੇਖਦੇ ਹਾਂ ਕਿੱਦਾਂ ਦਾ ਪੱਲੂ ਦੇ ਖਾਣ ਵਾਲਾ।
ਖਾ ਕੇ ਟਰਾਈ ਮਾਰੋ। ਹਮ।
ਉਈ ਤੁਹਾਡੀ ਉਈ।
ਦੇਖਿਓ ਆਵਾ।
ਹਾਂਜੀ, ਆਓ, ਜ਼ਿਆਦਾ ਵੱਡਾ ਹੋ ਗਿਆ ਨਾ।
ਇਹ ਉਹਦੇ ਜਿਹਦਾ ਹੀ। ਵਾਹਿਗੁਰੂ ਜੀ,
ਹਮ।
ਸਤਨਾਮ ਜੀ। ਲੈ,
ਕੌਲੀ ਚ ਪਾਵਾਂ ਸਬਜ਼ੀ ਪਹਿਲਾਂ ਛੋਲਿਆਂ ਦੀ।
ਬਾਜ਼ਾਰ ਵਾਲੇ ਦੇ ਹੁੰਦੇ ਆ ਤੂੰ ਭੁੱਲੇ ਜਾਏਗਾ ਨਾ।
ਚਲੋ,
ਮੈਂ ਤਾਂ ਟੇਢੇ ਕਰਤਾ।
ਓਹੋ,
ਪੂਰੇ ਬਾਜ਼ਾਰ ਵਾਲੇ ਲੱਗਣ ਡਏ ਐਨ।
ਗਾਂ ਛੋਟੇ ਵੇਲ ਲਾਂਗੇ ਨਾ।
ਥੋੜੇ ਛੋਟੇ ਵੇਲਿਓ, ਜ਼ਿਆਦਾ ਵੱਡਾ ਹੋ ਗਿਆ।
ਛੋਟੇ ਵੇਲਾਂਗੇ। ਹਾਂ, ਜ਼ਿਆਦਾ ਵੱਡੇ ਹੋ ਗਏ। ਇਹ ਚੰਗੇ ਹੋਣ, ਸਖਤ ਨਾ ਹੋਣ, ਬਸ ਇਹੀ ਹੈ।
ਇਹ ਸਾ ਹੁਣੀ ਬਣਾ ਲੈਣੀ ਸਾਰਿਆਂ ਲਈ ਕਿ ਬਸ ਪੱਲੂ ਲਈ ਬਣਾਉਣੀ?
ਪੱਲੂ ਖਾ ਕੇ ਦੱਸੂਗੀ ਅੱਜ।
ਨਹੀਂ ਨਹੀਂ, ਗਰਮ ਗਰਮ ਬਣਾਵਾਂਗੇ ਜਦੋਂ ਖਾਣੇ ਆ।
ਮੰਮੀ, ਪਤਲੇ ਨਾ ਜ਼ਿਆਦਾ ਕਰੋ, ਥੋੜੇ ਮੋਟੇ ਰੱਖੋ। ਆ ਜਾ ਪੱਲੂ, ਇਹ ਉੱਠ, ਹੋਰ ਬਣਾਵਾਂ ਇੱਕ? ਚਲ ਠੀਕ ਆ, ਚਲੋ ਆਜੋ। ਹੈ ਹਾਂ, ਬਣਾਓ ਮੰਮੀ, ਥੋੜਾ ਜਿਹਾ ਨਾ, ਥੋੜਾ ਛੋਟਾ ਬਣਾਓ,
ਹੋਰ ਬਣਾਵਾਂ ਇੱਕ?
ਦੀਦੀ, ਮੇਰੀ ਕੋਕ ਦੇ ਦੇ।
ਵੱਡਾ ਬਹੁਤ ਆ।
ਦੇ
ਲਓ ਜੀ, ਇੱਧਰ ਹੋ ਗਿਆ ਜੀ ਟਾਈਮ ਸਵਾ ਤਿੰਨ, ਲੇਟ ਹੀ ਹੋ ਗਏ ਆ ਤੇ ਹੁਣ ਲੱਗੇ ਆ ਜੀ। ਆਹ ਕੀ ਬਾਤ ਹੈ, बाजार जैसे चने और साथ में भटूरे।
ਬਾਜ਼ਾਰ ਜੈਸੇ ਛੋਲੇ। ਹੋਰ
भटूरे देखो कैसे बनते हैं।
ਉਹਦੇ ਨਾਲ ਮੈਂ ਸਿਰਕੇ ਵਾਲਾ ਪਿਆਜ਼ ਵੀ ਬਣਾ।
ਲਿਆਓ ਜੀ ਲਿਆਓ, ਖਾਈਏ। ਮੈਂ ਤਾਂ ਅੱਗੇ ਤੁਹਾਨੂੰ ਕਿਹਾ ਪਾਓ, ਭੁੱਖ ਲੱਗ ਗਈ ਆ ਹੁਣ। ਲਓ ਜੀ, ਇੱਧਰ ਆ ਗਿਆ ਜੀ ਆਹ ਸਿਰਕੇ ਵਾਲਾ ਪਿਆਜ਼।
ਟਾਈਮ ਵੀ ਹੋ ਗਿਆ ਆ ਬਹੁਤ।
ਇਹ ਰੰਗ ਨਹੀਂ ਪਾਇਆ ਨਾ ਅੱਜ।
ਤੇ ਬੀਟਰੂਟ ਹੈ ਹੀ ਨਹੀਂ ਸੀ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੀਟਰੂਟ ਦਾ ਛੱਡੋ।
ਕੋਈ ਨਹੀਂ, ਕੋਈ ਨਹੀਂ, ਖਾ ਲੈਣੀ।
ਤੇ ਲਓ ਜੀ, ਇੱਧਰ ਸ਼ੁਰੂਆਤ ਲੱਗੀ ਆ ਹੁਣ ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਦੇਖਦੇ ਆ ਕਿੱਦਾਂ ਦੇ ਬਣਦੇ ਆ।
ਮੈਨੂੰ ਨਹੀਂ ਪਤਾ ਖੱਟੇ ਆਪਾਂ ਨੂੰ ਸਿਰਫ ਖਟਾਸ ਹੀ ਚਾਹੀਦੀ ਹੈ।
ਹੋਰ ਹੋਰ ਖਟਾਸ ਚਾਹੀਦੀ ਗੱਲੀ।
ਲਓ ਜੀ, ਇੱਧਰ ਸਵਾ ਤਿੰਨ ਹੋ ਗਏ ਤੇ ਇੱਧਰ ਹੁਣ ਆਪਾਂ ਲੱਗੇ ਆ ਖਾਣ ਰੋਟੀ।
ਉਹ ਰੋਟੀ ਲੱਗਿਆ ਗਾ।
ਇੱਧਰ ਮਾਸੀ ਨੇ ਥਾਲ ਥੂਲ ਸਾਫ਼ ਕਰ ਲਏ ਆ। ਇੱਧਰ ਸਿਰਕੇ ਵਾਲਾ ਪਿਆਜ਼, ਉਹ ਬੱਲੇ,
ਓਹੋ ਮੰਮੀ, ਪੀਰ ਵਿਚਾਰੇ ਨੂੰ ਬਹੁਤਾ ਸਿੱਧਾ ਹੀ ਕਰ ਮੈਂ ਇਹ ਬਹੁਤਾ ਨਾ ਥੱਲੇ ਨੂੰ ਫੈਲਾਓ, ਮੈਂ ਦਬਾਓ ਨਾ ਇਹਨੂੰ ਵਿਚਾਰੇ ਨੂੰ।
ਨਹੀਂ ਨਹੀਂ, ਇਹ ਦੇਖੋ ਤਾਂ ਫਲਾਤਾ।
ਕਿੰਨਾ ਸੋਹਣਾ ਬਣਿਆ,
ਅੱਗੇ ਸੀ ਨਾ ਮਾੜਾ ਜਿਹਾ ਮਾੜਾ ਮਾੜਾ।
ਬਹੁਤ ਸੋਹਣਾ ਬਣਿਆ।
ਫੁੱਲਿਆ ਫੁੱਲਿਆ ਜਿਹਾ ਹਨਾ।
ਹਲੇ ਵੀ ਮੰਮੀ ਤੇਲ ਪੂਰੀ ਤਰ੍ਹਾਂ ਪਰਫੈਕਟ ਹੋਇਆ ਨਹੀਂ ਹੈਗਾ ਹਲੇ, ਐਨ ਸੜਦੇ ਸੜਦੇ ਤੇਲ ਚ ਹੁੰਦਾ ਆ ਇਹ,
ਦੀਦੀ, ਆ ਦੇਖੋ।
ਲਓ, ਇੱਥੇ ਲਾਓ ਫਿਰ ਮਾੜਾ ਜਿਹਾ।
ਚਲੋ ਜੀ, ਚਲੋ ਬਣਾ ਲਓ, ਫਿਰ ਆਪਾਂ ਮਿਲਦੇ
ਹਨਾ?
ਹਾਂ, ਤੇਲ।
ਆ ਰੋਟੀ ਤੇ।
ਕੀ ਬਾਤ ਹੈ, ਐਨ ਬਹੁਤ ਹੀ ਵਧੀਆ।
ਇਸ ਵਾਲੇ ਬਣਿਆ ਅੱਜ ਆਟਾ, ਦਹੀਂ ਦੂਈ ਕੁਛ ਨਹੀਂ ਪਾਇਆ ਜੀ।
ਓਹ, ਗਰਮ ਬਹੁਤ ਆ ਯਾਰ ਇਹ ਤੇ।
ਓਏ ਦੇਖਿਓ, ਵਿੱਚੋਂ ਐਨ ਪਤਲਾ ਹੈ ਨਾ।
ਹਾਂ ਬਿਲਕੁਲ, ਹਾਂ ਕਾਗਜ਼ ਵਰਗਾ।
ਚਲੋ ਜੀ,
ਲਓ ਜੀ, ਟੇਸਟ ਤਾਂ ਹੋਣਾ ਵਧੀਆ ਹੀ ਹੋਣਾ।
ਬਹੁਤ ਵਧੀਆ।
ਓਕੇ ਆ?
Okay report.
ਚਲੋ ਜੀ, ਲਓ ਹੋਰ ਲਓ।
ਓਕੇ ਰਿਪੋਰਟ ਬਹੁਤ ਕੋਈ।
ਕਰ
ਚਲੋ ਖਾਓ ਤੁਸੀਂ ਵੀ ਹਨਾ।
ਹੋਰ
ਇੱਧਰ ਮਾਸੀ ਵੀ ਆ ਗਏ ਹੁਣ, ਖਾਓ।
ਬਹੁਤ ਗਰਮ ਆ ਯਾਰ। ਆ ਵੀ ਦੇ ਦੇ।
ਗਰਮ ਬਹੁਤ ਆ, ਪਰ ਬਣੇ ਬਹੁਤ ਪਤਲੇ ਪਤਲੇ ਕਰੰਚੀ।
ਹੋਰ ਮੋਟੇ ਬਣਾਈਏ?
ਨਾ ਠੀਕ ਆ, ਬਹੁਤ ਸੋਹਣੇ ਆ,
ਹੂੰ।
ਸਹੀ ਹੈ,
ਪਰਫੈਕਟ।
ਚਲੋ
ਨਾ ਖਾ ਲਓ, ਹੁਣ ਬੰਦੇ ਆ, ਮਿਲਦੇ ਆ, ਤੁਸੀਂ ਵੀ ਖਾ ਲਓ।
ਹੋਰ।
ਬਲੌਗ ਹੁਣ ਬਾਅਦ ਚੋਂ ਖਾ ਪੀ ਕੇ ਮਿਲਦੇ ਆ ਜੀ।
ਲਓ ਜੀ, ਟਾਈਮ ਇੱਧਰ ਹੋ ਗਿਆ ਆ ਜੀ ਸਵਾ ਚਾਰ। ਠੀਕ ਹੈ ਜੀ, ਇੱਧਰ ਬਲੌਗ ਦੇਖਦੇ ਪਏ ਤੇ ਇੱਧਰ ਅਸੀਂ ਲੈ ਕੇ ਆਏ ਆ ਬਾਜ਼ਾਰੋਂ ਗੁੜ ਤੇ ਬਣਾਈ ਆ ਗੁੜ ਦੀ ਮੰਮੀ ਨੇ ਚਾਹ, ਹਨਾ ਮੰਮੀ?
ਹਾਂਜੀ।
ਤੈਨੂੰ ਪਤਾ ਪੰਜਾਬੀਆਂ ਦੀ ਤਾਂ ਚਾਹ ਮਸ਼ਹੂਰ ਆ, ਹਨਾ?
ਹੂੰ।
ਦੇਖਦੇ ਆ ਪੀ ਕੇ ਕਿੱਦਾਂ ਦੇ।
ਚਾਹ ਤੋਂ ਬਗੈਰ ਜੀਣਾ ਹੀ ਨਹੀਂ ਪੰਜਾਬੀ।
ਭਟੂਰੇ ਖਾ ਕੇ ਅੱਖਾਂ ਹੀ ਮੀਟ ਹੋਈ ਜਾਂਦੀਆਂ ਸੀਗੀਆਂ। ਤੇ ਇੱਧਰ ਸੀਂਦੀ ਪਈ ਆ ਮੈਂ ਸੂਟ ਜਿਹੜਾ ਕੱਲ ਕਟਿੰਗ ਕੀਤਾ ਆ। ਠੀਕ ਆ, ਸਵਾਦ ਆ ਮੰਮੀ?
ਮੈਨੂੰ ਤਾਂ ਸਵਾਦ ਲੱਗੇ, ਤੁਸੀਂ ਦੇਖੋ।
ਚੱਲੇ ਤੂੰ ਵੀ ਚੱਕ ਨਹੀਂ। ਆ ਦੇਖ ਅੰਦਰ, ਡਰ ਗਈ ਮੈਂ, ਮੂੰਹ 'ਚ ਵੜਦਾ ਕੈਮਰਾ ਏਦਾਂ ਕਰਕੇ।
ਉਹ ਅੱਜ ਸਵੇਰੇ ਕੀ ਹੋਇਆ ਚੇਤਾ?
ਕੀ ਹੋਇਆ?
ਜਦੋਂ ਮੈਂ ਭਾਂਡੇ ਧੋਂਦੀ ਪਈ ਸੀ, ਮਾਸੀ ਨੇ ਅੰਦਰ ਆ ਕੇ ਡਰਾ ਦਿੱਤਾ।
ਕੀ ਹੋਇਆ? ਪਾਗਲ ਸੀ।
ਮੈਂ ਥੱਕ ਗਈ, ਮੈਂ ਆਹ ਕੀ ਹੋ ਗਿਆ?
ਚਲ
ਮਾਸੀ ਮਾੜੀ ਜਿਹਾ ਕਰਕੇ ਦਿਖਾਓ ਕਿੱਦਾਂ ਕੀਤਾ ਸੀ ਮੈਂ।
ਕੀ?
ਹਲੇ ਫੜ।
ਹੁਣ ਥੋੜੀ ਹੋਣਾ ਹੁੰਦਾ।
ਮਾਸੀ, ਮੈਂ ਭਾਂਡੇ ਧੋਣ ਦੀ, ਮਾਸੀ ਆਏ ਪਿੱਛੋਂ, ਦੇਖਿਓ ਮੈਂ ਕਿੱਦਾਂ ਕੀਤਾ।
ਹਾਏ ਮਾਮੀ, ਮੈਂ ਨਾ ਕਿ ਇਹ ਨਾ ਇਹ ਇਹ ਆਰਾਮ ਨਾਲ ਆਪਣੇ ਮਜ਼ੇ ਨਾਲ ਭਾਂਡੇ ਧੋਣ ਡਈ। ਇਹ ਮੈਨੂੰ ਕਹਿੰਦੇ ਨਾ ਤੂੰ ਕੈਨੀ ਦੇ ਵਿੱਚ ਪਾਣੀ ਭਰ ਦੇ ਮੈਨੂੰ, ਮੈਂ ਦੁਕਾਨੇ ਲੈ ਕੇ ਜਾਣਾ ਆ। ਮੈਂ ਨਾ ਹੌਲੀ ਜਿਹੀ ਕੈਨੀ ਚੱਕੀ, ਮੈਂ ਪਿੱਛੇ ਖੜ ਗਈ। ਮੈਂ ਕਿਹਾ ਪਰੇ ਹੋ ਗਏ ਤਾਂ ਮੈਂ ਕੈਨੀ ਧੋ ਦਵਾਂ। ਜਦੋਂ ਮੈਂ ਦੇਖਿਆ,
ਸੱਚੀ ਮੇਰਾ ਸਾਹ ਏਦਾਂ ਚੜ ਗਿਆ, ਸੱਚੀ ਡਰ ਗਈ ਮੈਂ।
ਇਹ ਕਹਿੰਦੀ ਮਾਸੀ ਨੂੰ ਤਾਂ ਮੈਂ ਹੁਣੇ ਅੰਦਰ ਬੈਠੀ ਦੇਖ ਕੇ ਆਈ ਹਾਂ। ਮਾਸੀ
ਮੇਰੇ ਪਿੱਛੇ ਕੌਣ ਖੜ ਗਿਆ? ਉੱਤੋਂ ਦੀ ਦੋ ਦਿਨਾਂ ਤੋਂ ਇਦਾਂ ਦੀਆਂ ਫਿਲਮਾਂ ਦੇਖਣ ਦੀ
ਇਹ ਤਾਂ ਡਰੀ ਰਹਿੰਦਾ, ਮੈਂ ਵੀ ਡਰ ਗਈ।
ਐਟਮ ਹੀ ਲੱਗੀ ਸਵੇਰੇ ਦਾ।
ਚਲੋ ਜੀ, ਪੀਓ ਚਾਹ ਫਿਰ ਦੇਖੋ।
ਹੋਰ ਅੱਜ ਚਾਹ ਬਣਾਈ ਹੈ ਗੁੜ ਦੀ ਚਾਹ।
ਵਿਚਾਰੇ ਗੁੜ ਦਾ ਰੰਗ ਤਾਂ ਏਦਾਂ ਦਾ ਹੀ ਸੀਗਾ ਵਿਚਾਰਾ, ਬਲੈਕ ਬਲੈਕ ਹੀ ਸੀਗਾ। ਉਹ ਕਹਿੰਦੇ ਜਿਹੜਾ ਪਿਓਰ ਗੁੜ ਆਂਦਾ ਤਾਂ ਇਦਾਂ ਦਾ ਹੀ ਆਉਂਦਾ ਆ।
ਤਾਂ ਚਾਹ ਦਾ ਤਾਂ ਰੰਗ ਸਹੀ ਬਣਨਾ।
ਹੂੰ
ਕਹਿੰਦਾ ਮੈਂ ਤੈਨੂੰ ਚਿੱਟਾ ਵੀ ਲਿਆ ਦੂੰਗਾ।
ਆਹੋ।
ਹਾਂ।
ਮੈਂ ਕਿਹਾ ਨਹੀਂ, ਤੂੰ ਇਹੀ ਰਹਿਣ ਦੇ ਭਰਾਵਾ। ਚਲੋ ਪੀ ਲਈਏ ਚਾਹ
ਹੋਰ ਚਲੋ ਪੀ ਲਈਏ ਚਾਹ।
ਚਿੱਟੇ ਦੀ ਵੀ ਚਾਹ ਸੋਹਣੀ ਬਣਦੀ, ਸੋਹਣੀ ਬਣਦੀ, ਅੱਗੇ ਚਿੱਟਾ ਹੀ ਲਈਦਾ।
ਹੈ।
ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਸਾਢੇ ਅੱਠ ਤੇ ਹੁਣ ਆਪਾਂ ਕਰਨ ਲੱਗੇ ਜੀ ਰੋਟੀ ਪਾਣੀ ਦਾ ਪ੍ਰੋਗਰਾਮ ਤੇ ਅਸੀਂ ਆਹ ਮੰਗਾਈਆਂ ਜੀ ਅੱਜ Amazon ਤੋਂ
ਦੇਖੋ ਜੀ, ਅਸੀਂ ਆਹ ਮੰਗਾਈਆਂ ਸੀ Amazon ਤੋਂ। ਇਹ ਟਰੇਆਂ ਇਦਾਂ ਦੀਆਂ ਆ, ਦੇਖੋ ਜੀ ਤੁਸੀਂ।
ਫਰਿੱਜ 'ਚ ਰੱਖਣ ਵਾਸਤੇ।
ਉਹ ਕਵਰ ਵੀ ਆ ਇਹਨਾਂ ਦੇ ਉੱਪਰ ਭਰਾਵਾ।
ਆਹੋ ਏ,
ਰੂਬਲ, ਇਹਨਾਂ ਦੇ ਕਵਰ ਵੀ ਆ, ਖੋਲ ਕੇ ਨਹੀਂ ਦੇਖੀਆਂ ਮੈਂ ਤਾਂ।
ਦੇਖੋ ਜੀ, ਪਾਣੀ ਭਰ ਦਿਓ,
ਆਹ ਦੇਖੋ ਜੀ, ਤੁਸੀਂ ਨਾ ਇਹਨਾਂ ਦੇ ਵਿੱਚ ਭਰੋ ਪਾਣੀ, ਇਹਨਾਂ ਨੂੰ ਐਦਾਂ ਕੱਢਣ ਦੀ ਲੋੜ ਨਹੀਂ। ਇਹਨਾਂ ਦੇ ਥੱਲੇ ਆ ਸਿਲੀਕੋਨ ਦੇ ਲੱਗੇ ਹੋਏ ਆ।
ਸਿਲੀਕੋਨ ਦੀ ਲੱਗੀ ਆ, ਬਸ ਇਹਨੂੰ ਨੱਪੋ ਤੇ ਇਦਾਂ ਬਾਹਰ ਆ ਜਾਣੀ ਆ,
ਐਦਾਂ ਨੱਪੋ, ਇਹ ਇਦਾਂ ਨੱਪੋ ਤੇ ਐਦਾਂ ਆ ਜਾਂਦੇ ਆ।
ਤੇ ਬਾਹਰ ਆ ਜਾਂਦੀ ਆ ਤੇ ਬਰਫ਼ ਛੇਤੀ ਨਿਕਲ ਜਾਂਦੀ ਆ।
ਆਹ ਦੇਖ ਰੂਬਲ ਇੱਧਰ,
ਢੱਕਣ ਵੀ ਉੱਪਰ, ਪਾਣੀ ਡੁੱਲਣਾ ਵੀ ਨਹੀਂ ਹੈਗਾ।
ਤੁਸੀਂ ਭਰ ਕੇ ਪਾਣੀ ਐਦਾਂ ਰੱਖ ਸਕਦੇ ਫ੍ਰਿਜ ਦੇ ਵਿੱਚ। ਇਹਦਾ ਜਿਹੜਾ ਕਲਰ ਕਰਨੇ ਵਾਲੀਆਂ ਨਹੀਂ ਹੁੰਦੀਆਂ, ਇੱਕ ਲਾਲ, ਨੀਲਾ,
ਆਹੋ ਆਹੋ ਅੱਗੇ ਪਤਾ ਕੀ ਹੁੰਦਾ ਸੀਗਾ, ਜਦੋਂ ਲੈ ਕੇ
ਆਹ ਦੇਖੋ ਜੀ,
ਇਹ ਅਸੀਂ Amazon ਤੋਂ ਮੰਗਵਾਈਆਂ ਆ।
ਜਾਣਾ ਨਾ ਫ੍ਰਿਜ ਰੱਖਣ।
ਇਹ Amazon ਤੋਂ ਮੰਗਵਾਈਆਂ ਜੀ ਅਸੀਂ।
ਜਿਹੜੀਆਂ ਦੂਜੀਆਂ ਪਲਾਸਟਿਕ ਦੀਆਂ ਨਾ, ਉਹ ਕੁਛ ਨਾ ਸਹੀ ਨਹੀਂ ਹੈਗੀ। ਮੈਂ ਕਿਹਾ ਨਵੀਂ ਫ੍ਰਿਜ ਆ ਤੇ ਨਵੀਆਂ ਟਰੇਆਂ,
ਹਾਂ ਬਿਲਕੁਲ, ਨਾਲੇ ਇਹ ਸੌਖੀਆਂ ਨਿਕਲ ਜਾਣੀਆਂ ਵਿੱਚੋਂ ਫਿਰ।
ਜਿੱਦਾਂ ਨਵੇਂ ਗੱਦੇ ਆ ਤੇ ਨਵੀਂ ਚਾਦਰ ਆ।
ਨਹੀਂ, ਨਵੇਂ ਗੱਦੇ ਤੇ ਨਵੀਂ ਚਾਦਰ ਹੋਊਗੀ, ਨਵੇਂ ਗੱਦੇ ਤੇ ਨਵੇਂ ਬੰਦੇ ਸੌਣ ਵਾਲੇ ਆਉਣ, ਨਵੇਂ ਬੰਦੇ ਥੋੜ੍ਹਾ ਹੋਣੇ ਆ,
ਹੁਣ ਨਵੇਂ ਬੰਦੇ ਪੈਸੇ ਅਸੀਂ ਖਰਚੇ ਆ, ਨਵੇਂ ਬੰਦੇ ਐਵੇਂ ਸੌਣਗੇ?
ਨਵੇਂ ਬੰਦੇ ਥੋੜ੍ਹਾ ਸੌਣ। ਅਸੀਂ ਸੌਵਾਂਗੇ, ਅਸੀਂ ਆਪਣੇ ਗੱਦਿਆਂ ਦੇ ਆਪ ਸੌਵਾਂਗੇ ਕਿ ਮੈਂ ਕਿਹਾ ਖਰੇ ਨਵੇਂ ਬੰਦੇ ਕਹਿਣ ਨਵੀਂ ਚਾਦਰ ਆਊਗੀ, ਚਾਦਰ ਆ ਜਾਊਗੀ ਨਵੀਂ।
ਆਹੋ, ਨਵੀਂ ਨਵੇਂ ਬੰਦੇ ਸੌਣ ਦਿੰਦੇ ਅਸੀਂ ਤਾਂ, ਅਸੀਂ ਐਵੇਂ ਲੈ ਕੇ ਆਏ ਆ।
ਲਓ ਜੀ, ਮਾਤਾ ਕਿੱਦਾਂ ਦੀ ਲੱਗੀਆਂ ਜੀ ਟਰੇਆਂ ਤੁਹਾਨੂੰ ਇਹ?
ਵਧੀਆ।
ਵਧੀਆ ਲੱਗੀਆਂ?
ਮੈਨੂੰ ਕਹਿੰਦੇ ਦੋ ਮੰਗਵਾਈਆਂ ਸੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਾਰ, ਆਪਾਂ ਚਾਰ ਮੰਗਵਾਇਆ ਸੀ ਇਹਨਾਂ ਦੇ ਚਾਰਾਂ।
ਮੈਨੂੰ ਭੁਲੇਖਾ ਲੱਗ ਗਿਆ ਨਾ,
ਇਹ ਪਤਾ ਕਿੱਦਾਂ ਸੀ, ਜੇ ਤਾਂ ਦੋ ਮੰਗਾਓ ਮਹਿੰਗੀਆਂ ਪੈਂਦੀਆਂ ਸੀ, ਇਹ ਚਾਰਾਂ ਦਾ ਸੈੱਟ ਸੀਗਾ। ਇਹ ਪਤਾ ਸੀ ਨਾ ਕਿਸੇ ਦੇ ਬਲੌਗ 'ਚ ਦੇਖਿਆ ਸੀਗਾ।
ਬਲੌਗ ਦੇਖਿਆ ਗਿਆ ਦਾ। ਹਾਂ
ਤੁਹਾਨੂੰ ਪਤਾ ਜਦੋਂ ਮੈਂ ਕਿਸੇ ਦੇ ਬਲੌਗ 'ਚ ਦੇਖ ਲਵਾਂ ਨਾ, ਫਿਰ ਮੈਨੂੰ ਇਹ ਹੁੰਦਾ ਕਿ ਮੈਂ ਮੰਗਾ ਲਈ ਆਹ ਚੀਜ਼ ਹੋਵੇ, ਜੋ ਮਰਜ਼ੀ ਜਿਹੜੀ ਨਵੀਂ ਚੀਜ਼ ਹੋਵੇ।
ਮੈਂ ਮੰਗਾ ਲਵਾਂ ਵਾ ਚੀਜ਼ ਹੁਣ। ਹਾਂ ਤੇ ਚਲੋ, ਹਾਂ ਹੁਣ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ?
ਬਸ ਮੈਂ ਲੱਗੀ ਆ ਹੁਣ ਰੋਟੀ ਬਣਾਉਣ ਚੱਲੀ ਆ ਬਸ ਹੁਣ, ਤੇ ਬਣਾਉਂਦੇ ਆ ਰੋਟੀ।
ਚਲੋ ਬਣਾਓ।
ਇਹ ਕਹਿੰਦੀ ਮੈਂ ਖਾਣੀ ਨਹੀਂ ਰੋਟੀ, ਪੱਲੂ ਨੇ ਵੀ ਨਹੀਂ ਖਾਣੀ, ਕਹਿੰਦੀ ਕੁਛ।
ਆਹੋ ਇਹ ਚਲੋ ਸਿਹਤ ਨਹੀਂ ਥੋੜੀ ਜਿਹੀ ਠੀਕ। ਹਾਂ ਚਲੋ ਆਪਾਂ ਤਾਂ ਖਾਈਏ ਫਿਰ।
ਤੇ ਆਪਾਂ ਰਹਿ ਗਏ ਆ ਦੋ ਫੁਲਕੇ ਤੁਹਾਡੇ, ਦੋ ਮੇਰੇ ਤੇ ਦੋ ਇੱਕ ਮੰਮੀ ਦੇ, ਦੋ ਮੰਮੀ ਇੱਕ ਇੱਕ।
ਹਾਂ ਇੱਕ ਦੋ ਮੰਮੀ ਦਾ ਇੱਕ ਹੋਣਾ ਆ, ਦੋ ਮੇਰੇ, ਦੋ ਤੇਰੇ, ਪੰਜ ਫੁਲਕੇ ਬੰਨੇ ਆ।
ਤੇ ਹੁਣ ਇਹਨਾਂ ਟਰੇਆਂ ਨੂੰ ਇਹਨੂੰ ਇੱਕ ਅੱਧੀ ਭਰ ਕੇ ਰੱਖਾਂ ਉਹਦੇ ਵਿੱਚ।
ਤੇ ਚਲੋ ਹਾਂ ਦੇਖੋ ਚੈੱਕ ਕਰਕੇ ਭਰ ਕੇ ਰੱਖ ਕੇ ਦੇਖੋ, ਦੋ ਟਰੇਆਂ ਰੱਖ ਲਾ ਨਾ ਵਿੱਚ ਉਹਦੇ
ਚਾਰ ਪਕਾ ਲਈ ਅੱਜ ਮੇਰੇ
ਮੰਮੀ ਦੀ ਰੱਖ ਦਿੰਦੇ ਦੋ।
ਭਰ ਕੇ, ਹੈ ਦੋ ਟਰੇਆਂ ਭਰ ਕੇ ਰੱਖ ਲਾ।
ਮੰਮੀ ਕਹਿੰਦੀ ਮੇਰੀਆਂ ਚਾਰ ਰੋਟੀਆਂ ਬਣਾਈ।
ਅੱਜ ਚਾਰ ਪਕਾ ਲਈ।
ਆ ਚਾਰ ਖਾਣੀਆਂ ਤੁਸੀਂ? ਲਓ ਜੀ ਮਾਤਾ ਸਾਡੀ ਨੇ ਰੋਟੀਆਂ ਖਾਣੀਆਂ ਚਾਰ ਅੱਜ।
ਆਹ ਤਾਂ ਇੱਕ ਗੱਲ ਵਾ, ਇਹ ਫ੍ਰਿਜ ਦੇ ਵਿੱਚ ਇੱਕ ਮੋਜ ਇਹਦੇ ਦੇਖੋ, ਇਹਦੇ ਵਿੱਚ ਨਾ ਬਰਫ਼ ਨਹੀਂ ਜੰਮਦੀ ਹੈਗੀ।
ਇਹ ਬਰਫ਼ ਨਹੀਂ ਜੰਮਦੀ।
ਹਾਂ ਬਾਹਰ ਨਹੀਂ ਜੰਮਦੀ ਬਰਫ਼, ਬਹੁਤ ਜੰਮਦੀ ਆ,
ਚੱਲ ਡੱਬਾ ਭਰ ਕੇ।
ਮਤਲਬ ਕਹਿਣ ਦਾ ਮਤਲਬ ਆ ਕਿ ਇਹ ਜਿੰਨੀ ਮਰਜ਼ੀ ਬਰਫ਼ ਹੋਵੇ, ਇਹਦੇ ਬਾਹਰ ਨਹੀਂ ਜੰਮਦੀ ਬਰਫ਼।
ਬਾਹਰ ਬਰਫ਼ ਨਹੀਂ ਜੰਮਦੀ ਹੈਗੀ। ਹਾਂ ਇਹ ਪਏ ਆ ਟੁਕੜੀਆਂ ਤੇ।
ਇਹਦੇ ਵਿੱਚ ਆਪਾਂ ਟੁਕੜੀਆਂ ਵਾਲੀ ਵੀ ਹੈ ਨਾ, ਆਹਾਂ ਇਹਦੇ ਉੱਪਰ ਰੱਖ ਦੇਣੇ ਹਨਾ।
ਹਾਂ ਉਹ ਦੂਜੀ ਫਰਿੱਜ ਦੇ ਵਿੱਚ ਜਿੱਦਾਂ ਸੀ ਨਾ ਬਰਫ਼ ਬਹੁਤ ਜੰਮ ਜਾਂਦੀ ਸੀਗੀ ਆਲੇ ਦੁਆਲੇ, ਫਿਰ ਉਹਨੂੰ ਡੀਫਰੀਜ਼ ਕਰਨਾ ਪੈਂਦਾ ਸੀਗਾ।
ਹਾਂ ਯਾਰ, ਹਲੇ ਤਾਂ ਆ ਪਈ ਆਪਣੇ ਚਾਂਪ ਪਈ ਆ।
ਚਾਂਪ ਦੇ ਦੋ ਪੀਸ ਪਏ ਅਜੇ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਹੁਣ ਰੋਟੀ ਪਾਣੀ ਹੋਰ ਰੱਖੋ ਤੇ ਬਣਾਓ ਰੋਟੀ ਰਾਟੀ, ਫਿਰ ਖਾ ਕੇ ਤੇ ਫਿਰ ਕਰਾਂਗੇ ਬਲੌਗ ਦਾ ਆਪਾਂ ਐਂਡ।
ਭਰ ਕੇ ਦੋ ਟਰੇਆਂ ਰੱਖ ਦਿੰਦੀ ਆ ਤੇ ਦੋ ਹਨਾ।
ਬਣੇ ਰਹੀਓ ਬਲੌਗ ਨਾਲ ਜੀ ਸਾਡੇ। ਟਰੇਆਂ ਦੇ ਨਾਲ ਨਾਲ ਇਹ ਮੋਟੀ ਟਰੇਆਂ ਦੇ ਨਾਲ ਨਾਲ ਆ ਵੀ ਸਾਨੂੰ ਆਏ ਆ ਦੋ ਜੀ, ਫ੍ਰੀ ਆਏ ਦੋ ਪੀਸ।
ਆ ਦੇਖੋ, ਆ ਫ੍ਰੀ ਮਿਲੇ ਆ ਦੋ। ਇਹ ਜਿੱਦਾਂ ਨਾ ਆਪਾਂ ਆਹ ਆਪਾਂ ਵਰਤਦੇ ਆ ਸਟੀਲ ਵੂਲ, ਇਹ ਉਦਾਂ ਮਿਲੇ ਭਾਂਡੇ ਬਣੇ ਸਾਫ਼ ਕਰਨੇ ਲਈ, ਦੇਖੋ
ਹਾਂ ਚਲੋ ਵਧੀਆ, ਬਹੁਤ ਸੋਹਣੇ ਆਂਦਾ ਵੀ।
ਹਨਾ।
ਹਾਂ ਇਹ ਨਵੀਂ ਚੀਜ਼ ਆ ਵੀ।
ਮੈਂ ਬਾਜ਼ਾਰ ਵਿੱਚ ਬਹੁਤ ਵਾਰ ਦੇਖੀ ਹੈ।
ਹਾਂ ਤੇ ਚਲੋ ਬਣਾਓ ਰੋਟੀ ਰਾਟੀ, ਹੁਣ ਆਪਾਂ ਕਰਦੇ ਆਂ ਜੀ ਫਿਰ।
ਹਾਂ, ਇਹ ਦੋ ਮਿਲੇ ਆ ਪੀਸ, ਇੱਕ ਰੱਖਤਾ, ਇੱਕ ਬਾਹਰ ਰੱਖ ਲਿਆ ਅਗਲੇ।
ਪਰੇ ਹੋ ਪੁੱਤ, ਪਰੇ ਹੋ, ਕਿਉਂ ਆ ਮੂੰਹ ਕਿਉਂ ਬੰਦ ਕਰ ਲੋਕਾਂ ਨੇ ਨਹੀਂ ਫਿਰ ਹੈ? ਉਹਦਾ ਜੱਫੀਆਂ ਪਾਈ ਜਾਂਦੀ ਤੂੰ, ਉਹਦਾ ਮੂੰਹ ਲੁਕੋਈ ਜਾਂਦੀ ਮੁੜ ਕੇ ਹੈ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਰੋਟੀ ਰਾਟੀ ਖਾਣ ਲੱਗੇ।
ਮੈਂ ਕੀ ਦੇਖ।
ਤੇ ਮੈਂ ਕਹਿੰਦਾ ਯਾਰ ਬਲੌਗ the and ਕਰ ਹੀ ਦਿਓ।
Bye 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 bye.
Bye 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 ਕਰਕੇ ਨਹੀਂ ਹੋਣਾ, ਚਲੋ
ਸਾਰਾ ਦਿਨ ਮਾਰਦੀ ਰਹਿੰਦੀ ਮੰਮੀ ਮੈਨੂੰ, ਸਾਰਾ ਦਿਨ ਮਾਰਦੀ ਰਹਿੰਦੀ ਹੈ। ਜਾਓ, ਮੈਂ ਨਾ ਲੜਾਂਗਾ।
ਕਰੋ
ਚਲੋ ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਫਿਰ ਕੱਲ ਮਿਲਦੇ ਆ ਤੁਹਾਨੂੰ ਇੱਕ ਨਵੇਂ ਬਲੌਗ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.